ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਆਪਾਂ ਬੱਤੀ ਤੇਤੀ ਜਿਹੜੇ ਰਿਸ਼ਤੇ ਲੈ ਕੇ ਆਏ ਹਾਂ। ਜ਼ਿਆਦਾ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਸਿੱਧਾ ਰਿਸ਼ਤਿਆਂ ਦੇ ਉੱਤੇ ਆਉਂਦੇ ਹਾਂ। ਪਹਿਲਾ ਰਿਸ਼ਤਾ ਕੁਮਾਰੀ। ਜ਼ਿਆਦਾ ਗੱਲਬਾਤ ਨਾ ਕਰਦੇ ਹੋਏ, ਸਭ ਜਿਹੜੇ ਭੈਣ ਭਰਾ ਪੁਰਾਣੇ ਜੁੜੇ ਸਾਰਿਆਂ ਨੂੰ ਪਤਾ ਹੈ, ਜੋ ਹੇਠਾਂ ਲਾਲ ਪੱਟੀ ਦੇ ਵਿੱਚ ਹੁੰਦਾ ਉਹ ਪਰਿਵਾਰ ਦਾ ਨੰਬਰ ਹੁੰਦਾ ਹੈ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੁੰਦਾ। ਅਤੇ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਡੇ ਕੋਲ ਕੋਈ ਵੀ ਰਿਸ਼ਤਾ ਵਾਂਝੀ ਨਾ ਰਹੇ, ਹਰੇਕ ਲਿਸਟ ਹੈ ਜਿਹੜੀ ਪਹੁੰਚਦੀ ਰਹੇ। ਅਤੇ ਦੂਸਰੀ ਰਿਕੁਐਸਟ ਇਹ ਹੈ, ਹਜ਼ਾਰ ਤੋਂ ਵੱਧ ਰਿਸ਼ਤੇ ਅਸੀਂ ਅਪਲੋਡ ਕਰ ਚੁੱਕੇ ਹਾਂ। ਸਾਰਿਆਂ ਦੇ ਫੈਮਿਲੀ, ਲਗਭਗ ਸਾਰਿਆਂ ਦੇ ਫੈਮਲੀਆਂ ਦੇ ਨੰਬਰ ਉੱਪਰ ਨੇ, ਪੁਰਾਣੀਆਂ ਵੀਡੀਓ ਨੂੰ ਥੋੜ੍ਹੀਆਂ ਨੂੰ ਛੱਡ ਕੇ ਹਜ਼ਾਰ ਤੋਂ ਵੱਧ ਨੰਬਰ ਫੈਮਲੀਆਂ ਦੇ ਉੱਪਰ ਨੇ। ਡਾਇਰੈਕਟ ਤੁਸੀਂ ਪਰਿਵਾਰਾਂ ਨਾਲ ਗੱਲ ਕਰ ਸਕਦੇ ਹੋ। ਬਾਕੀ ਜੇ ਤੁਸੀਂ ਵੀ ਇਸ ਤਰ੍ਹਾਂ ਆਪਣਾ ਉੱਪਰ ਨੰਬਰ ਹੈ ਪਵਾ ਕੇ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਜੋ ਨੰਬਰ ਹੈ ਪਚਾਨਵੇਂ ਜ਼ੀਰੋ ਸਤਾਰਾਂ ਪੱਚੀ ਚਾਰ ਸੌ ਪੰਜ, ਇਹ ਸਾਡਾ ਨੰਬਰ ਹੈ। ਸਬਸਕ੍ਰਾਈਬ ਅਤੇ ਬੈਲ ਵਾਲਾ ਕੰਮ ਜ਼ਰੂਰ ਕਰ ਲਿਓ। ਚਲੋ ਆਪਾਂ ਰਿਸ਼ਤੇ ਅੱਜ ਦੇ ਕਰੀਏ ਸਟਾਰਟ। ਪਹਿਲਾ ਰਿਸ਼ਤਾ, ਨਾਮ ਕੁਮਾਰੀ, ਪਤਾ ਪਠਾਨਕੋਟ ਤੋਂ ਆ ਜੀ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, C B S E, B S C nursing ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਹਿੰਦੂ, ਗੋਤ ਤਿੱਤਲ, ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਆ, ਕੰਮ ਨਰਸਿੰਗ ਆਫਿਸਰ ਹੈ, ਸੈਂਟਰ ਗੌਰਮੈਂਟ, ਪਚਾਸੀ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਹੈ। ਮੁੰਡਾ ਸੈਂਟਰ ਗੌਰਮੈਂਟ 'ਤੇ ਹੋ ਗੌਰਮੈਂਟ ਜੋਬ 'ਤੇ ਹੋਵੇ, railway, R P F, M E S, C I S F, army, nursing and government Pathankot government job 'ਤੇ ਜਾਂ ਐਨੀ ਗੌਰਮੈਂਟ ਜੋਬ 'ਤੇ ਹੋਵੇ। ਪਠਾਨਕੋਟ, ਗੁਰਦਾਸਪੁਰ, ਕਠੂਆ, ਜੰਮੂ ਅਤੇ ਜਾਂ ਬਾਕੀ ਦੇ ਨੇੜੇ ਦੇ ਜਿਹੜੇ ਪਠਾਨਕੋਟ ਦੇ ਨੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਅਤੇ ਬਾਕੀ ਜੇ ਗੱਲ ਕਰੀਏ ਆਪਾਂ, ਹੇਠਾਂ ਲਾਲ ਪੱਟੀ ਦੇ ਵਿੱਚ ਆ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਗ੍ਰੈਜੂਏਸ਼ਨ ਇਨ I T I ਤੇ development and I B M from Canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜਨਰਲ, ਗੋਤ ਦਿਓਲ, ਬਾਰਾਂ ਬਾਰਾਂ ਤਰਾਨਵੇਂ ਦਾ ਡੇਟ ਆਫ ਬਰਥ ਹੈ, ਕੰਮ ਕੈਨੇਡਾ ਪੀ ਆਰ ਹੈ ਜੀ। ਕੁੜੀ ਪੜ੍ਹਿਆ ਲਿਖਿਆ ਅਤੇ ਖਰਚੇ ਵਾਲੇ ਮੁੰਡੇ ਦਾ ਰਿਸ਼ਤਾ ਚਾਹੀਦਾ ਗਾ। ਲਾਲ ਪੱਟੀ ਦੇ ਵਿੱਚ ਸਤਾਨਵੇਂ ਸੱਤ ਅਠਾਨਵੇਂ ਤਰੇਹਠ ਨੌ ਚੌਵੀ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਵੀਡੀਓ ਦੇ ਅੱਜ ਦੀ ਵੀਡੀਓ ਦੇ ਵਿੱਚ ਦੋ ਕੁੜੀਆਂ ਦੇ ਰਿਸ਼ਤੇ ਇਹੋ ਜਿਹੇ ਨੇ ਜਿਹੜੀਆਂ ਇਕੱਲੀਆਂ ਇਕੱਲੀਆਂ ਕੁੜੀਆਂ ਨੇ। ਇੱਕ ਤਾਂ ਦੋ ਭੈਣਾਂ ਨੇ, ਕੋਈ ਭਰਾ ਨਹੀਂ, ਇੱਕ ਇਕੱਲੀ ਕੁੜੀ ਹੈ, ਉਹਦਾ ਕੋਈ ਭਰਾ ਨਹੀਂ, ਉਹ ਵੀ ਇਸ ਵੀਡੀਓ ਦੇ ਵਿੱਚ ਆਏਗਾ। ਅਤੇ ਉਹ ਤਾਂ ਕਰਕੇ ਸਾਰੀ ਵੀਡੀਓ ਜਿਹੜੀ ਪੂਰੀ ਦੇਖੋ, ਤੁਹਾਡੇ ਤੋਂ ਕੋਈ ਵੀ ਰਿਸ਼ਤਾ ਜਿਹੜਾ ਮਿਸ ਨਾ ਹੋਵੇ। ਤੁਹਾਡਾ ਪੰਜਵੇਂ ਨੰਬਰ 'ਤੇ, ਦਸਵੇਂ, ਪੱਚੀਵੇਂ ਨੰਬਰ 'ਤੇ ਕੋਈ ਵੀ ਰਿਸ਼ਤਾ ਤੁਹਾਡੀ ਪਸੰਦ ਦਾ ਹੋ ਸਕਦਾ। ਆਪਾਂ ਸਾਰਾ ਦਿਨ ਵੈਸੇ ਵੀ ਮੋਬਾਇਲ ਦੇਖਦੇ ਰਹਿੰਦੇ ਹਾਂ। ਰਿਕੁਐਸਟ ਹੈ ਚੈਨਲ ਨੂੰ, ਜਿਹੜੀ ਵੀਡੀਓ ਨੂੰ ਪੂਰੇ ਦਾ ਪੂਰਾ ਦੇਖੋ। ਆਪਾਂ ਜਲਦੀ ਇਸ ਕਰਕੇ ਬੋਲਦੇ ਹਾਂ ਕਿ ਤੁਹਾਡਾ ਟਾਈਮ ਜ਼ਿਆਦਾ ਖਰਾਬ ਨਾ ਹੋਵੇ ਅਤੇ ਜਲਦੀ ਆਪਾਂ ਸਾਰੇ ਰਿਸ਼ਤੇ ਬੋਲ ਦਈਏ।
ਉਹ ਕੁੜੀਆਂ ਦੇ ਵੀ ਰਿਸ਼ਤੇ ਦੇਖੋ ਅਤੇ ਬਾਕੀ ਅੱਜ ਦੀਆਂ ਹੋਰ ਵੀ ਜਿਹੜੀਆਂ ਅੱਜ ਦੇ ਰਿਸ਼ਤੇ ਦੇ ਵਿੱਚ ਕੁੜੀਆਂ ਵੱਧ ਨੇ। ਨਾਮ ਸਿੰਘ, ਪਤਾ ਮੰਗਲੀਕ ਹੈ ਜੀ, ਪਤਾ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਸਿਵਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਸਿਵਲ ਇੰਜੀਨੀਅਰਿੰਗ ਦੀ ਇੰਜੀਨੀਅਰਿੰਗ ਕੀਤੀ ਹੋਈ ਹੈ ਅਤੇ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਾਮਗੜ੍ਹੀਆ, ਛੱਬੀ ਗਿਆਰਾਂ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਇੰਟੀਰੀਅਰ ਡੈਕੋਰੇਟਡ ਵਿਦ ਕੰਸਟਰਕਸ਼ਨ, ਵੁੱਡਨ ਜਿਹੜਾ ਵੁੱਡ ਦਾ ਜਿਹੜਾ ਇਹਨਾਂ ਦਾ ਵਰਕ ਆ, ਲੱਕੜ ਦਾ ਕੰਮ ਹੈਗਾ। ਨੋਰਮਲ ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਲਾਲ ਪੱਟੀ ਦੇ ਵਿੱਚ ਦੋ ਨੰਬਰ ਦਿੱਤੇ ਹੋਏ ਨੇ ਪਰਿਵਾਰ ਦੇ, ਡਾਇਰੈਕਟ ਗੱਲ ਕਰੋ। ਕਈ ਵੀਰ ਕਹਿ ਜਾਂਦੇ ਨੰਬਰ ਨਹੀਂ ਦਿਖਦੇ, ਆਪਣੀ ਜਿਹੜੀ ਵੀਡੀਓ ਦੀ ਆ ਉਹ ਕੁਆਲਿਟੀ ਵਧਾ ਲਿਆ ਕਰੋ, ਉਹਦੇ ਨਾਲ ਨੰਬਰ ਸ਼ੋਅ ਹੋ ਜਾਂਦੇ ਨੇ। ਪ੍ਰੋਫਾਈਲ ਨੰਬਰ ਐਸ ਵੀ ਸਤਾਰਾਂ ਦੋ ਸੌ ਅੱਸੀ, ਨਾਮ ਸਿੰਘ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ, ਪੜ੍ਹਾਈ ਸਕੂਲਿੰਗ ਬਠਿੰਡਾ ਤੋਂ ਕੀਤੀ ਹੋਈ ਹੈ, higher study hospitality of management Canada ਤੋਂ ਕੀਤੀ ਹੋਈ ਹੈ। ਭੈਣਾਂ ਤਿੰਨ ਨੇ, ਇੱਕ ਅਨਮੈਰਿਡ ਹੈ, ਇੱਕ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸਿੱਧੂ, ਨੌ ਨੱਬੇ ਦਾ ਡੇਟ ਆਫ ਬਰਥ ਹੈ। ਕੈਨੇਡਾ ਸਿਟੀਜ਼ਨ ਆ ਮੁੰਡਾ, ਕਮਰਸ਼ੀਅਲ ਟਰੱਕਿੰਗ ਡਰਾਈਵਰ ਦਾ ਕੰਮ ਹੈ। ਗ੍ਰੈਜੂਏਟਡ ਹੋਵੇ ਕੁੜੀ, ਕੈਨੇਡਾ ਸੈਟਲ ਹੋਣ ਲਈ ਤਿਆਰ ਹੋਵੇ, ਮਾਂ ਬਾਪ ਦੀ ਰਿਸਪੈਕਟ ਕਰਨ ਵਾਲੀ ਹੋਵੇ, ਘਰ ਦਾ ਕੰਮਕਾਜ ਕਰਨ ਵਾਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਇੱਕ ਰਿਕੁਐਸਟ ਹੋਰ ਹੈ ਜੀ, ਜਿਹੜੇ ਹੇਠਾਂ ਨੰਬਰ ਕੰਟਰੀ ਵਾਲੇ ਹੁੰਦੇ ਆ ਪਲੱਸ ਵਨ, ਇਹ ਹੁਣ ਨੰਬਰ ਆ ਪਲੱਸ ਇਕਾਨਵੇਂ ਵਾਲਾ ਇੰਡੀਅਨ ਨੰਬਰ ਆ ਭਾਵੇਂ, ਇੱਕ ਵਾਰ ਟਰਾਈ ਕਰਿਆ ਕਰੋ ਫੋਨ ਲਗਾਉਣ ਦੀ, ਜੇ ਫੋਨ ਨਹੀਂ ਲੱਗਦਾ ਤਾਂ ਬਾਹਰ ਦੀ ਕੰਟਰੀਆਂ ਵਾਲਿਆਂ ਨੂੰ WhatsApp ਦੇ ਉੱਪਰ ਜੁਆਇਨ ਕਰਕੇ WhatsApp 'ਤੇ ਗੱਲ ਕਰ ਲਿਆ ਕਰੋ। ਵੈਸੇ ਤਾਂ ਫੋਨ ਲੱਗ ਜੂਗਾ, ਪਰ ਟਰਾਈ ਕਰਿਆ ਕਰੋ, ਜੇ ਨਹੀਂ ਵੀ ਲੱਗਦਾ ਤਾਂ WhatsApp 'ਤੇ, ਕਿਉਂਕਿ ਬਾਹਰ ਦੀ ਕੰਟਰੀ ਦੇ ਵਿੱਚ ਕਈ ਵਾਰ ਫੋਨ ਨਹੀਂ ਲੱਗਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਮਾਸਟਰ ਡਿਗਰੀ ਇਨ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ। ਮੈਂ ਭੈਣਾਂ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਭੁੱਲਰ, ਪੰਦਰਾਂ ਗਿਆਰਾਂ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਸਾਢੇ ਨੌ ਕਿੱਲੇ ਜ਼ਮੀਨ ਹੈ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਚਾਹੀਦਾ, ਕੱਦ ਪੰਜ ਫੁੱਟ ਪੰਜ ਇੰਚ ਤੋਂ ਪਲੱਸ ਹੋਵੇ ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅੱਜ ਦੇ ਜਿੰਨੇ ਵੀ ਰਿਸ਼ਤੇ ਆ ਸਾਰੇ ਟੋਪ ਦੇ ਨੇ, ਕਿਸੇ ਨੂੰ ਦਸ ਕਿੱਲੇ ਜ਼ਮੀਨ ਆ, ਕੋਈ ਬਾਹਰ ਗਿਆ ਹੋਇਆ, ਮਤਲਬ ਵਧੀਆ ਪ੍ਰੋਫਾਈਲਾਂ ਨੇ, ਮਤਲਬ ਕਿ ਨੋਰਮਲ ਨਹੀਂ ਜਿੰਨੇ ਵੀ ਰਿਸ਼ਤੇ, ਅਤੇ ਵੱਧ ਕੁੜੀਆਂ ਨੇ ਅੱਜ ਦੇ ਰਿਸ਼ਤਿਆਂ ਦੇ ਵਿੱਚ। ਅਤੇ ਉਹ ਸਾਰੀ ਵੀਡੀਓ ਧਿਆਨ ਨਾਲ ਸੁਣਿਓ, ਵੀਡੀਓ ਛੱਡ ਕੇ ਨਾ ਜਾਇਓ। ਦੋ ਮਿੰਟ ਵੱਧ ਲੱਗ ਜਾਣਗੇ, ਪੰਜ ਮਿੰਟ ਵੱਧ ਲੱਗ ਜਾਣਗੇ, ਉਹਦੇ ਨਾਲ ਫਰਕ ਨਹੀਂ ਪੈਂਦਾ। ਆਪਾਂ ਵੈਸੇ ਹੀ ਕਾਹਲੀ ਨਾਲ ਬੋਲਦੇ ਹਾਂ ਕਿ ਸਾਰੇ ਰਿਸ਼ਤੇ ਜਲਦੀ ਬੋਲੇ ਜਾਣ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਗਰਾਉਂ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਏਟਥ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਛੇ ਅੱਠ ਸਤਾਸੀ ਦਾ ਡੇਟ ਆਫ ਬਰਥ ਹੈ ਅਤੇ ਕੰਮ ਸਾਢੇ ਤਿੰਨ ਕਿੱਲੇ ਜ਼ਮੀਨ ਹੈ। ਐਮ ਪੀ ਦੇ ਵਿੱਚ ਆਪਣਾ ਹੋਟਲ ਹੈ, ਦੋ ਮਕਾਨ ਪੰਜਾਬ ਦੇ ਵਿੱਚ ਨੇ, ਇੱਕ ਮਕਾਨ ਐਮ ਪੀ ਹੈ। ਬਿਨਾਂ ਬੱਚੇ ਤੋਂ ਭਾਵੇਂ ਤਲਾਕਸ਼ੁਦਾ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਅੰਮ੍ਰਿਤਧਾਰੀ ਨੂੰ ਪਹਿਲ ਆ, ਕੋਈ ਮੰਗ ਨਹੀਂ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਫਤਿਹ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ I T I ਕੀਤੀ ਹੋਈ ਹੈ। ਭੈਣ ਇੱਕ, ਭਰਾ ਦੋ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ, ਗੋਤ ਭੰਗੂ, ਸੋਲਾਂ ਚਾਰ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ P S P C L Mohali lineman ਆ ਮੁੰਡਾ, ਪੱਚੀ ਹਜ਼ਾਰ ਤਨਖਾਹ, ਘਰ ਸੰਭਾਲਣ ਵਾਲੀ ਵਧੀਆ ਕੁੜੀ ਦਾ ਰਿਸ਼ਤਾ ਚਾਹੀਦਾ ਅਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕਪੂਰਥਲਾ ਤੋਂ ਬਿਲੋਂਗ ਕਰਦੇ, ਪੜ੍ਹਾਈ ਡਬਲ ਐਮ ਏ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਕੰਬੋਜ, ਤੇਤੀ ਸਾਲ ਦੀ ਉਮਰ ਹੈ ਜੀ। ਗੌਰਮੈਂਟ ਜੋਬ, ਬਿਆਸੀ ਹਜ਼ਾਰ ਰੁਪਈਆ ਜਿਹੜੀ ਤਨਖਾਹ ਗੀ, ਪੰਜ ਸਾਢੇ ਪੰਜ ਕਿੱਲੇ ਜ਼ਮੀਨ ਹੈ।
ਮੁੰਡਾ ਗੌਰਮੈਂਟ ਜੋਬ 'ਤੇ, ਬਿਆਸੀ ਹਜ਼ਾਰ ਤਨਖਾਹ, ਸਾਢੇ ਪੰਜ ਕਿੱਲੇ ਜ਼ਮੀਨ ਆ, ਬਹੁਤ ਵਧੀਆ ਰਿਸ਼ਤਾ ਜੀ। ਮੁੰਡਾ ਡਿਵੋਰਸਰ ਹੈ, ਕੁੜੀ ਪੜ੍ਹੀ ਲਿਖੀ ਤੇ ਸੁੰਦਰ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਪਤਾ ਤਰਨ ਤਾਰਨ ਤੋਂ ਬਿਲੋਂਗ ਕਰਦੀ ਹੈ ਕੁੜੀ, ਪੜ੍ਹਾਈ ਗ੍ਰੈਜੂਏਟਡ ਹੈ ਜੀ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਦੋ ਅਨਮੈਰਿਡ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ ਕੁੜੀ ਦਾ। ਪ੍ਰਾਈਵੇਟ ਜੋਬ ਟੀਚਰ ਦੀ ਹੈਗੀ ਅਤੇ ਮੁੰਡੇ ਨੂੰ ਪੰਜ ਤੋਂ ਛੇ ਕਿੱਲੇ ਜ਼ਮੀਨ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਹੋ, ਜਾਂ ਤਾਂ ਕੈਨੇਡਾ ਆਸਟ੍ਰੇਲੀਆ ਹੋਵੇ ਜਾਂ ਪੰਜਾਬ ਦੇ ਵਿੱਚ ਇਹਦਾ ਗੌਰਮੈਂਟ ਜੋਬ 'ਤੇ ਹੋਵੇ, ਜਾਂ ਤੇਰ੍ਹਾਂ ਚੌਦਾਂ ਕਿੱਲੇ ਜ਼ਮੀਨ ਹੋਵੇ, ਮਤਲਬ ਜਾਂ ਬਾਹਰ ਹੋਵੇ ਜਾਂ ਗੌਰਮੈਂਟ ਤੋਂ ਜੋਬ 'ਤੇ ਹੋਵੇ, ਪੰਜ ਛੇ ਕਿੱਲੇ ਜ਼ਮੀਨ ਹੋਣ ਅਤੇ ਜਾਂ ਤੇਰ੍ਹਾਂ ਚੌਦਾਂ ਕਿੱਲੇ ਜ਼ਮੀਨ ਹੋਵੇ ਜੇ ਗੌਰਮੈਂਟ ਜੋਬ 'ਤੇ ਜਾਂ ਬਾਹਰ ਨਹੀਂ ਹੈਗਾ ਤਾਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ ਕੁੜੀ ਦੇ ਪਰਿਵਾਰ ਦਾ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਤੁਸੀਂ ਗੱਲ ਕਰ ਸਕਦੇ ਹੋ। ਵਾਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਗਰਾਉਂ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ B S Singh in hospitality management ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਤਿੰਨ ਭੈਣਾਂ, ਦੋ ਮੈਰਿਡ ਕੈਨੇਡਾ, ਇੱਕ ਇੰਗਲੈਂਡ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਆ, ਕਾਸਟ ਜੱਟ ਸਿੱਖ, ਗੋਤ ਹੰਸਰਾ ਅਤੇ ਪੰਦਰਾਂ ਗਿਆਰਾਂ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਸਾਢੇ ਸੱਤ ਕਿੱਲੇ ਜ਼ਮੀਨ ਹੈ ਜੀ, ਦੋ ਦੁਕਾਨਾਂ ਨੇ ਰੈਂਟ ਦੇ ਉੱਤੇ ਨੇ, ਬਾਈ ਵਿਸਵੇ ਦਾ ਪਲਾਟ ਆ ਅਤੇ ਡਬਲ ਸਟੋਰੀ ਕੋਠੀ ਹੈ। ਇਹ ਬਹੁਤ ਵਧੀਆ ਰਿਸ਼ਤਾ ਜੀ। ਕੁੜੀ ਸਾਢੇ ਪੰਜ ਤੋਂ ਘੱਟ ਨਾ ਹੋਵੇ ਜਿਹੜਾ ਕੱਦ ਹੈ ਅਤੇ ਗ੍ਰੈਜੂਏਟਡ ਹੋਵੇ, ਵਧੀਆ ਪਰਿਵਾਰ ਦੀ ਹੋਵੇ, ਜਗਰਾਉਂ ਲੁਧਿਆਣਾ ਮੋਗਾ ਨੂੰ ਜਿਹੜੀ ਪਹਿਲ ਹੈਗੀ ਅਤੇ ਮੰਗ ਕੋਈ ਨਹੀਂ ਇਹਨਾਂ ਦੀ। ਲਾਲ ਪੱਟੀ 'ਚ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਅਤੇ I T I mechanical ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਕੈਨੇਡਾ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸੰਘਾ, ਅਠਾਈ ਗਿਆਰਾਂ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਪੰਜ ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ। ਕੁੜੀ ਪੰਜ ਫੁੱਟ ਸੱਤ ਇੰਚ ਤੋਂ ਪਲੱਸ ਹੋਵੇ, ਸੋਹਣੀ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਨਿਹਾਲ ਸਿੰਘ ਵਾਲਾ ਤੋਂ ਬਿਲੋਂਗ ਕਰਦੇ, ਪੜ੍ਹਾਈ B S Singh nursing plus D pharmacy ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਚੌਵੀ ਨੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਚਾਰ ਕਿੱਲੇ ਜ਼ਮੀਨ ਹੈ ਅਤੇ ਕਲੀਨਿਕ ਆਫ ਫਰਮਾ ਦਾ ਜਿਹੜਾ ਕੰਮ ਹੈ। ਮੈਡੀਕਲ ਲਾਈਨ ਵਾਲੀ ਕੁੜੀ ਨੂੰ ਪਹਿਲ ਹੈ ਜਾਂ ਪੜ੍ਹੀ ਲਿਖੀ ਹੋਵੇ, ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਐਮ ਬੀ ਏ ਅਤੇ P C T E college Baddowal ਦੇ ਵਿੱਚੋਂ ਜਿਹੜੀ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਦੋ ਮੈਰਿਡ ਨੇ, ਭਰਾ ਦੋ ਮੈਰਿਡ ਨੇ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਝੁੰਬਰ, ਰਾਧਾ ਸੁਆਮੀ ਪਰਿਵਾਰ ਹੈ ਜੀ। ਇੱਕ ਤਿੰਨ ਛਿਆਸੀ ਦਾ ਡੇਟ ਆਫ ਬਰਥ ਹੈ। ਤਿੰਨ ਸਟੋਰੀ ਹਾਊਸ ਹੈ ਅਤੇ ਸੈਟਲਡ ਫੈਮਿਲੀ ਹੈ ਵਧੀਆ, ਅਤੇ ਕੁੜੀ ਸੋਹਣੀ ਅਤੇ ਗ੍ਰੈਜੂਏਟਡ ਹੋਵੇ, ਨੋ ਜੋਬ, ਭਾਵੇਂ ਜੋਬ ਨਾ ਕਰਦੀ ਹੋਵੇ। ਨ ਉੱਨੀ ਸੌ ਨੱਬੇ ਤੋਂ ਬਾਨਵੇਂ ਦੇ ਵਿੱਚ ਡੇਟ ਆਫ ਬਰਥ ਹੋਵੇ ਕੁੜੀ ਦਾ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਮ ਭਗਤ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਇਕੱਲਾ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਭਗਤ ਮਾਘ, ਬਾਰਾਂ ਤਿੰਨ ਤਿਰਾਨਵੇਂ ਦਾ ਡੇਟ ਆਫ ਬਰਥ ਹੈ। ਹੋਟਲ ਲਾਈਨ ਦੇ ਵਿੱਚ ਰੂਮ ਅਟੈਂਡਰ ਦਾ ਜਿਹੜਾ ਇਹਨਾਂ ਦੀ ਜੋਬ ਹੈਗੀ। ਦਸ ਤੋਂ ਬਾਰਾਂ ਪੜ੍ਹੀ, ਨੋਰਮਲ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਲਿਖੇ ਹੋਏ ਨੇ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਗ੍ਰੈਜੂਏਟਡ, ਭੈਣ ਦੋ ਮੈਰਿਡ ਨੇ, ਭਰਾ ਦੋ ਇੱਕ ਮੈਰਿਡ ਹੈ।
ਕੱਦ ਪੰਜ ਫੁੱਟ ਅੱਠ ਇੰਚ, ਗੋਤ ਭੂੰਡਪਾਲ, ਇੱਕੀ ਨੌ ਉਨਾਨਵੇਂ ਦਾ ਡੇਟ ਆਫ ਬਰਥ। ਇੱਕ ਰਿਕੁਐਸਟ ਹੈ ਜੀ, ਕਈ ਵਾਰ ਆਪਾਂ ਰਿਸ਼ਤਾ ਅਗਲਾ ਆਪਣੀ ਮਿਹਨਤ ਨਾਲ ਪਵਾਉਂਦਾ ਰਿਸ਼ਤਾ, ਜਿਹੜਾ ਰਿਸ਼ਤਾ ਤੁਹਾਡੀ ਵੀ ਪਸੰਦ ਦਾ ਨਹੀਂ ਹੁੰਦਾ, ਕਿਸੇ ਤੁਹਾਡੇ ਜੋ ਯਾਰ ਦੋਸਤ, ਤੁਹਾਡੇ ਰਿਸ਼ਤੇਦਾਰ ਦਾ, ਕਿਸੇ ਦੇ ਪਸੰਦ ਦਾ ਤਾਂ ਰਿਸ਼ਤਾ ਹੋਏਗਾ ਹੀ ਹੋਏਗਾ। ਅਤੇ ਰੱਬ ਦੀ ਕਿਰਪਾ ਨਾਲ ਉੱਥੋਂ ਤੱਕ ਇਹ ਵੀਡੀਓ ਨੂੰ ਪਹੁੰਚਦੀ ਵੀ ਕਰਿਆ ਕਰੋ, ਇਹ ਧਿਆਨ ਰੱਖਿਆ ਕਰੋ ਅਤੇ ਰਿਸ਼ਤੇ ਕਰਵਾਉਣ ਦੀ ਕੋਸ਼ਿਸ਼ ਵੀ ਕਰਿਆ ਕਰੋ। ਬਿਲਡਿੰਗ ਲਾਈਨ ਦਾ ਆਪਣਾ ਕੰਮ ਹੈ ਇਹਨਾਂ ਦਾ ਅਤੇ ਆਪਣਾ ਘਰ ਹੈ ਅਤੇ ਆਪਣੀ ਪ੍ਰੋਪਰਟੀ ਹੈ। ਘਰੇਲੂ ਪਰਿਵਾਰਕ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਮੈਡੀਕਲ ਦੀ ਕੀਤੀ ਹੋਈ ਹੈ, ਡਿਪਲੋਮਾ ਇਨ ਵੈਟਰਨਰੀ ਸਾਇੰਸ ਦਾ ਕੀਤਾ ਹੋਇਆ ਅਤੇ ਭੈਣ ਮੈਰਿਡ ਹੈ ਇੰਗਲੈਂਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਬਧੇਸਾ, ਫਰਵਰੀ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਗੌਰਮੈਂਟ ਜੋਬ 'ਤੇ ਹੈ ਜੀ ਮੁੰਡਾ, ਪੰਜ ਕਿੱਲੇ ਜ਼ਮੀਨ ਹੈ, ਡਬਲ ਸਟੋਰੀ ਕੋਠੀ ਹੈ ਅਤੇ ਅਰਬਨ ਪ੍ਰੋਪਰਟੀ ਹੈ। ਗੌਰਮੈਂਟ ਜੋਬ 'ਤੇ ਪੰਜ ਕਿੱਲੇ ਜ਼ਮੀਨ ਹੈ। ਕੁੜੀ ਬਿਊਟੀਫੁੱਲ, ਬੀਐਸਸੀ ਨਰਸਿੰਗ ਕੀਤੀ ਹੋਵੇ, ਗੌਰਮੈਂਟ ਜੋਬ 'ਤੇ ਹੋਵੇ ਜਾਂ ਵਿਦਆਊਟ ਜੋਬ, ਵਧੀਆ ਮਤਲਬ ਪੜ੍ਹੀ ਲਿਖੀ ਕੁੜੀ ਦਾ ਜਿਹੜਾ ਚਾਹੀਦਾ ਗਾ ਅਤੇ ਵਧੀਆ ਫੈਮਿਲੀ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਿਊ ਨਿਊਜ਼ੀਲੈਂਡ ਤੋਂ, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਇੱਕ ਗਿਆਰਾਂ ਚੁਰਾਨਵੇਂ ਦਾ ਡੇਟ ਆਫ ਬਰਥ ਹੈ, ਕੰਮ ਚਾਰ ਕਿੱਲੇ ਜ਼ਮੀਨ ਹੈ, ਨਿਊਜ਼ੀਲੈਂਡ ਵਰਕ ਪਰਮਿਟ 'ਤੇ ਆ ਮੁੰਡਾ। ਕੁੜੀ ਗ੍ਰੈਜੂਏਟਡ ਹੋਵੇ, ਆਈਲੈਟਸ ਪੀ ਟੀ ਦੇ ਵਿੱਚ ਵਧੀਆ ਬੈਂਡ ਆਏ ਹੋਣ ਅਤੇ ਸਿੰਪਲ ਅਤੇ ਸੋਹਣੀ ਹੋਵੇ। ਲਾਲ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ, ਪੜ੍ਹਾਈ ਡਿਪਲੋਮਾ ਮਕੈਨੀਕਲ ਬੀਟੈਕ ਅਤੇ ਐਮ ਮਕੈਨਿ ਡਿਪਲੋਮਾ ਮਕੈਨੀਕਲ ਦਾ ਕੀਤਾ ਹੋਇਆ ਅਤੇ ਬੀਟੈਕ ਮਕੈਨੀਕਲ ਦੀ ਕੀਤੀ ਹੋਈ ਹੈ। ਭੈਣਾਂ ਦੋ ਮੈਂ ਦੋ ਨੇ, ਇੱਕ ਮੈਰਿਡ ਆ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਸੋਲਾਂ ਅੱਠ ਤਰਾਨਵੇਂ ਦਾ ਡੇਟ ਆਫ ਬਰਥ, ਸਾਢੇ ਸਵਾ ਚਾਰ ਕਿੱਲੇ ਜ਼ਮੀਨ ਹੈ ਜੀ। ਕੁੜੀ ਦੀ ਬੈਚਲਰ ਐਂਡ ਮਾਸਟਰ, ਬੈਚਲਰ ਜਾਂ ਮਾਸਟਰ ਕੀਤੀ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ, ਇਹ ਵੀ ਮੁੰਡਾ ਅਤੇ ਪੜ੍ਹਾਈ ਐਮ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ, ਕੰਮ ਪ੍ਰਾਈਵੇਟ ਕੰਪਿਊਟਰ ਦੀ ਜੋਬ ਹੈ ਜੀ। ਕੁੜੀ ਦਾ ਕੱਦ ਪੰਜ ਫੁੱਟ ਪੰਜ ਤੋਂ ਜਿਹੜਾ ਪਲੱਸ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰੋਫਾਈਲ ਨੰਬਰ ਨਾਮ ਕੁੜੀ ਦਾ ਜੀ ਇਹ ਰਿਸ਼ਤਾ ਵੀ, ਨਾਮ ਕੌਰ, ਪਤਾ ਜਿਹੜਾ ਹੈਗਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ ਕੁੜੀ ਨੇ। ਭੈਣਾਂ ਦੋ ਮੈਰਿਡ ਨੇ, ਭਰਾ ਇੱਕ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਪੰਦਰਾਂ ਨੌ ਦੋ ਹਜ਼ਾਰ ਪੰਜ ਦਾ ਡੇਟ ਆਫ ਬਰਥ ਹੈ। ਆਈਲੈਟਸ ਦੇ ਵਿੱਚੋਂ ਛੇ ਬੈਂਡ ਈਚ ਆਏ ਹੋਏ ਨੇ। ਕੈਨੇਡਾ, ਆਸਟ੍ਰੇਲੀਆ ਜਾਂ ਯੂਕੇ ਖਰਚਾ ਕਰਨ ਵਾਲਾ ਮੁੰਡਾ ਜਿਹੜਾ ਇਹਨਾਂ ਨੂੰ ਚਾਹੀਦਾ ਗਾ। ਉਮਰ ਆ ਜਿਹੜੀ ਇੱਕੀ ਤੋਂ ਬਾਈ ਸਾਲ ਦੀ ਹੋਵੇ ਅਤੇ ਛੇ ਕਿੱਲਿਆਂ ਤੋਂ ਉੱਤੇ ਜਾਂ ਛੇ ਕਿੱਲੇ ਜਾਂ ਛੇ ਕਿੱਲਿਆਂ ਤੋਂ ਉੱਤੇ ਜ਼ਮੀਨ ਹੋਵੇ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਚੁਰਾਨਵੇਂ ਵਾਲਾ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਨਾਮ ਸਿੰਘ, ਪਤਾ ਜਗਰਾਉਂ ਲੁਧਿਆਣਾ, ਇਹ ਵੀ ਜਗਰਾਉਂ ਤੋਂ ਹੈ, ਜਗਰਾਉਂ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, I T I, ਭੈਣ ਇੱਕ ਮੈਂ ਕੈਨੇਡਾ ਅਤੇ ਭਰਾ ਕੋਈ ਨਹੀਂ। ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਧਾਲੀਵਾਲ ਹੈ ਗੋਤ ਅਤੇ ਬਾਈ ਤਿੰਨ ਦੋ ਹਜ਼ਾਰ ਇੱਕੀ ਦਾ ਡੇਟ ਆਫ ਬਰਥ ਹੈ। ਸੋਲਾਂ ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ। ਦਸ ਸਾਲ ਦਾ ਵਿਜ਼ਟਰ ਵੀਜ਼ਾ ਜਿਹੜਾ ਕੈਨੇਡਾ ਦਾ, ਦਸ ਸਾਲ ਦਾ, ਅਤੇ ਕੈਨੇਡਾ ਇਸ ਟਾਈਮ ਦੇ ਵਿੱਚ, ਅਤੇ ਸੋਲਾਂ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਅਤੇ ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੁੜੀ ਕੈਨੇਡਾ ਪੀ ਆਰ ਹੋਵੇ ਅਤੇ marriage bureau ਮਾਫ ਇਹਨਾਂ ਨੇ ਭਾਈ ਲਿਖਾਇਆ। ਐਮ ਬੀ ਦਾ ਮਾਫ ਦਾ ਮਤਲਬ ਹੈ, ਐਮ ਦਾ ਮਤਲਬ ਮੈਰਿਜ, ਬੀ ਦਾ ਮਤਲਬ ਬਿਊਰੋ ਮਾਫ। ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ। ਬਹੁਤ ਵਧੀਆ ਰਿਸ਼ਤਾ, ਡਾਇਰੈਕਟ ਗੱਲ ਕਰੋ ਜੀ। ਵੀਡੀਓ ਛੱਡ ਕੇ ਨਾ ਜਾਓ, ਕੁਛ ਕੁ ਰਿਸ਼ਤੇ ਰਹਿ ਗਏ ਪੰਜ ਚਾਰ ਕੁ। ਨਾਮ ਸਿੰਘ ਗੁਰਸਿੱਖ ਆ ਜੀ ਮੁੰਡੇ ਦਾ ਨਾਮ, ਗੁਰਸਿੱਖ ਮੁੰਡਾ ਅਤੇ ਪਤਾ ਰਾਏਕੋਟ ਲੁਧਿਆਣਾ ਤੋਂ ਬਿਲੋਂਗ ਕਰਦੇ ਆ। ਇਹ ਨੇੜੇ ਨੇੜੇ ਦੀ ਆ ਗਏ ਜਿੰਨੇ ਵੀ ਰਿਸ਼ਤੇ ਆ ਗਏ, ਵੀਡੀਓ ਇੱਥੋਂ ਤੱਕ ਜ਼ਿਆਦਾ ਜਾਂਦੀ ਹੋਊ। ਪੜ੍ਹਾਈ ਬੀ ਏ ਕੰਪਿਊਟਰ ਹਾਰਡਵੇਅਰ ਦਾ ਅਤੇ ਅਕਾਊਂਟ ਦਾ ਜਿਹੜਾ ਇਹਨਾਂ ਦੀ ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਤਿੰਨ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਸੱਤ ਤਿੰਨ ਤਰਾਨਵੇਂ ਦਾ ਡੇਟ ਆਫ ਬਰਥ। ਕੰਮ ਸਾਢੇ ਪੰਜ ਕਿੱਲੇ ਜ਼ਮੀਨ, ਘਰੇਲੂ ਗੁਰਸਿੱਖ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਅੰਮ੍ਰਿਤਧਾਰੀ, ਪਤਾ ਕਪੂਰਥਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੰਗਲੈਂਡ, ਕੱਦ ਛੇ ਫੁੱਟ, ਕਾਸਟ ਰਾਮਗੜ੍ਹੀਆ, ਫੁੱਲ ਜਿਹੜਾ ਗੋਤ ਹੈ ਇਹਨਾਂ ਦਾ। ਚੌਦਾਂ ਇੱਕ ਬਾਨਵੇਂ ਦਾ ਡੇਟ ਆਫ ਬਰਥ ਹੈ। ਦੋ ਟੈਕਸੀਆਂ ਜੀ ਇਹਨਾਂ ਕੋਲੇ ਅਤੇ ਦੋ ਕਿੱਲੇ ਜ਼ਮੀਨ ਹੈ। ਸਿੰਪਲ ਗੁਰਸਿੱਖ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ। ਪਰਿਵਾਰ ਦੇ ਦੋ ਨੰਬਰ ਲਾਲ ਪੱਟੀ ਦੇ ਵਿੱਚ ਦਿੱਤੇ ਹੋਏ ਨੇ, ਡਾਇਰੈਕਟ ਗੱਲ ਕਰੋ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਸਾਡੇ ਵਾਲੇ ਨੰਬਰ ਨੂੰ ਵੀ ਦੇਖ ਲਓ, ਪਚਾਨਵੇਂ ਵਾਲਾ ਸਾਡਾ ਨੰਬਰ ਆ ਪੀਲੀ ਪੱਟੀ ਵਾਲਾ। ਜਿਨ੍ਹਾਂ ਨੇ ਐਡ ਪਵਾਉਣੀ ਆ, ਸਾਨੂੰ ਸਿਰਫ ਹੈਲੋ ਲਿਖ ਕੇ ਭੇਜਣੀ ਆ, ਫਾਲਤੂ ਦਾ ਕੋਈ ਮੈਸੇਜ ਨਹੀਂ, ਫਾਲਤੂ ਦੀ ਕੋਈ ਗੱਲ ਨਹੀਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੁੜੀ ਦਾ ਰਿਸ਼ਤਾ ਜੀ। ਇਹ ਆ ਗਈ ਕੁੜੀ, ਇਹਦਾ ਨਾ ਹੀ ਤਾਂ ਕੋਈ ਭੈਣ ਆ ਅਤੇ ਨਾ ਹੀ ਕੋਈ ਇਹਨਾਂ ਦੇ ਭਰਾ ਨੇ, ਇਕੱਲੀ ਕੁੜੀ ਹੈ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ, ਪੜ੍ਹਾਈ ਪਲੱਸ ਟੂ ਅਤੇ ਕੰਪਿਊਟਰ ਦਾ ਕੀਤਾ ਹੋਇਆ ਇਹਨਾਂ ਨੇ ਕੋਰਸ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਦਿਓਲ ਹੈ ਜੀ ਗੋਤ। ਦਸ ਸੱਤ ਨੱਬੇ ਦਾ ਡੇਟ ਆਫ ਬਰਥ ਹੈ। ਕੰਮ ਪ੍ਰਾਈਵੇਟ ਜੋਬ ਕਰਦੀ ਹੈ ਕੁੜੀ। ਮੁੰਡਾ ਯੂ ਐਸ ਏ, ਕੈਨੇਡਾ ਜਾਂ ਕੈਨੇਡਾ ਹੋਵੇ। ਕੁੜੀ ਅਨਮੈਰਿਡ ਹੈ, ਮੁੰਡਾ ਵੀ ਭਾਵੇਂ ਮੁੰਡਾ ਭਾਵੇਂ ਡਿਵੋਰਸਡ ਹੋਵੇ, ਭਾਵੇਂ ਬੱਚਾ ਵੀ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਇਸ ਤਰ੍ਹਾਂ ਉੱਪਰ ਨੰਬਰ ਪਵਾ ਕੇ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਰਤੀਆ ਫਤਿਹਾਬਾਦ ਤੋਂ, ਹਰਿਆਣਾ ਤੋਂ ਜਿਹੜਾ ਬਿਲੋਂਗ ਕਰਦੇ ਨੇ। ਪੜ੍ਹਾਈ ਐਗਰੀਕਲਚਰ ਇੰਜੀਨੀਅਰਿੰਗ ਅਤੇ ਡਿਪਲੋਮਾ ਸਿਰਸਾ ਤੋਂ ਕੀਤਾ ਹੋਇਆ ਹੈਗਾ। ਬੀਟੈਕ ਦੇ ਵਿੱਚ ਸਪਲੀ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਕੰਬੋਜ ਸਿੱਖ, ਹਾਂਡਾ ਗੋਤ ਹੈ। ਚੌਵੀ ਬਾਰਾਂ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਦਸ ਕਿੱਲੇ ਜ਼ਮੀਨ ਹੈ, ਪੰਜ ਪੰਜ ਕਿੱਲੇ ਆਉਂਦੀ ਹੈ। ਵਧੀਆ ਮੁੰਡਾ ਜੀ। ਵੈਸੇ ਨੂੰ ਘਰੇਲੂ ਕੰਮਕਾਜ ਕਰਨ ਵਾਲੀ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ, ਪਤਾ ਬਠਿੰਡਾ ਤੋਂ ਮੋਹਾਲੀ, ਮਤਲਬ ਕਿ ਬਠਿੰਡਾ ਇਹਨਾਂ ਬਠਿੰਡਾ ਤੋਂ ਬਿਲੋਂਗ ਕਰਦੇ ਆ, ਮੋਹਾਲੀ ਇਹਨਾਂ ਦੀ ਰਿਹਾਇਸ਼ ਹੈ ਅਤੇ ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਅਤੇ P G D M E P G M from Kolkata ਤੋਂ ਜਿਹੜੀ ਇਹਨਾਂ ਨੇ ਇਹ ਡਿਗਰੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਹੈ। ਇਹ ਮੁੰਡੇ ਨੂੰ ਵੀ ਜ਼ਮੀਨ ਵਧੀਆ ਆਉਂਦੀ ਹੈ ਅਤੇ ਕੱਦ ਪੰਜ ਫੁੱਟ ਅੱਠ ਇੰਚ ਅਤੇ ਕੇਸ ਅਤੇ ਦਾੜ੍ਹੀ ਰੱਖੇ ਹੋਏ ਨੇ, ਰਹਿਤਧਾਰੀ ਆ ਮੁੰਡਾ।
ਅਤੇ ਕਾਸਟ ਜੱਟ ਸਿੱਖ, ਗੋਤ ਸਿੱਧੂ, ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੰਮ ਦਸ ਕਿੱਲੇ ਜ਼ਮੀਨ ਆ ਜੀ। ਐਮ ਐਨ ਸੀ ਜੋਬ ਨੋਇਡਾ ਦੇ ਵਿੱਚ ਜਿਹੜੀ ਕਰ ਰਹੇ ਨੇ। ਮਤਲਬ ਇਹਨਾਂ ਦਾ ਜਿਹੜਾ ਪੈਕੇਜ ਆ ਚੰਗਾ, ਕਿਉਂਕਿ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਪੈਕੇਜ ਚੰਗਾ ਹੀ ਹੁੰਦਾ ਹੈਗਾ। ਬਾਕੀ ਡਿਗਰੀ ਵੀ ਵਧੀਆ ਕੀਤੀ ਹੋਈ ਹੈ ਅਤੇ ਦਸ ਕਿੱਲੇ, ਬਹੁਤ ਵਧੀਆ ਰਿਸ਼ਤਾ ਜੀ। ਕੁੜੀ ਵਧੀਆ ਹੋਵੇ ਅਤੇ ਗੁਰੂ ਜੋਬ 'ਤੇ ਹੋਵੇ, ਵਧੀਆ ਜੋਬ 'ਤੇ ਹੋਵੇ ਅਤੇ ਵਧੀਆ ਹੋਵੇ ਅਤੇ ਗੁਰੂ ਗ੍ਰੰਥ ਸਾਹਿਬ 'ਤੇ ਵਿਸ਼ਵਾਸ ਕਰਨ ਵਾਲੀ ਹੋਵੇ, ਮਤਲਬ ਗੁਰਸਿੱਖ ਪਰਿਵਾਰ ਦੇ ਵਿੱਚ ਹੋਵੇ। ਨੜਿਨਵੇਂ ਵਾਲਾ ਜਿਹੜਾ ਇਹਨਾਂ ਦੇ ਲਾਲ ਪੱਟੀ ਦੇ ਵਿੱਚ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਕੁੜੀ ਦਾ ਰਿਸ਼ਤਾ ਜੀ। ਇਹ ਵੀ ਭੈਣਾਂ ਨੇ ਦੋ, ਜਿਵੇਂ ਪਹਿਲਾਂ ਦੱਸਿਆ ਸੀ ਨਾ ਤੁਹਾਨੂੰ ਸਟਾਰਟਿੰਗ ਵੇਲੇ ਵੀ ਦੋ ਕੁੜੀਆਂ ਦੇ ਰਿਸ਼ਤੇ ਜਿਹੜੀਆਂ ਇਕੱਲੀਆਂ ਨੇ। ਨਾਮ ਕੌਰ, ਇੱਕ ਤਾਂ ਲੰਘ ਗਿਆ ਰਿਸ਼ਤਾ ਉਹ, ਇੱਕ ਇਹ। ਨਾਮ ਕੌਰ, ਪਤਾ ਪਟਿਆਲਾ ਸਿਟੀ ਦੇ ਵਿੱਚੋਂ ਬਿਲੋਂਗ ਕਰਦੇ ਨੇ। ਪੜ੍ਹਾਈ B com, B Ed India ਤੋਂ ਕੀਤੀ ਹੋਈ ਹੈ ਅਤੇ ਨਾਓ ਸਟੱਡੀ ਹੈ ਜਿਹੜੀ ਕੈਨੇਡਾ ਕਰ ਰਹੇ ਨੇ। ਭੈਣਾਂ ਦੋ ਨੇ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਗੱਡੂ, ਉੱਨੀ ਸੌ ਪਚਾਨਵੇਂ ਦਾ ਇਹਨਾਂ ਦਾ ਡੇਟ ਆਫ ਬਰਥ ਅਤੇ ਕੈਨੇਡਾ ਨਾਓ ਸਟੱਡੀ ਦੇ ਵਿੱਚ ਨੇ ਕੈਨੇਡਾ, ਅਤੇ ਮੁੰਡਾ ਕੈਨੇਡਾ ਪੀ ਆਰ ਹੋਵੇ ਜਾਂ U S A P R ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ ਕੁੜੀ ਦੇ ਪਰਿਵਾਰ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੁੜੀ ਦਾ ਰਿਸ਼ਤਾ ਹੈ। ਨਾਮ ਕੌਰ, ਪਤਾ ਮੋਗਾ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ B A, B Ed, P T ਦੇ ਵਿੱਚ ਓਵਰਆਲ ਸੱਠ ਸਕੋਰ ਨੇ ਅਤੇ ਸਾਢੇ ਛੇ ਬੈਂਡ ਨੇ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੁਲਾਹਾ ਸਿੱਖ, ਦੋ ਅੱਠ ਚੁਰਾਨਵੇਂ ਦਾ ਡੇਟ ਆਫ ਬਰਥ। Canada the visa ਆਇਆ ਹੋਇਆ ਜੀ ਇਹਨਾਂ ਦਾ, ਕੁੜੀ ਦਾ, ਇਹ ਧਿਆਨ ਰੱਖੋ। ਅਤੇ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ, ਵਧੀਆ ਪਰਿਵਾਰ ਹੋਵੇ। ਜਨਰਲ ਅਤੇ ਬੀ ਸੀ ਦੋਨੋਂ ਫੋਨ ਕਰ ਸਕਦੇ ਨੇ ਜੀ। ਇਹਨਾਂ ਨੇ ਖਾਸ ਤੌਰ 'ਤੇ ਇਹ ਲਿਖਵਾਇਆ ਮੈਥੋਂ ਵੀ ਜਨਰਲ ਕਾਸਟ ਵਾਲੇ ਜੱਟ ਸਿੱਖ ਹੋ ਗਏ ਜਾਂ ਕੋਈ ਵੀ ਅਤੇ ਬੀ ਸੀ ਦੋਨੋਂ ਫੋਨ ਕਰ ਸਕਦੇ ਨੇ। ਕੁੜੀ ਨੂੰ ਬੈਂਡ ਸਾਢੇ ਛੇ ਆਏ ਹੋਏ ਨੇ। ਅਤੇ ਅਗਲਾ ਰਿਸ਼ਤਾ, ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲ ਕਰੋ, ਜਨਰਲ ਅਤੇ ਬੀ ਸੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਏ ਚਾਵਲਾ, ਹਿੰਦੂ ਪਰਿਵਾਰ ਹੈ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ diploma in computer science and graduated ਜਿਹੜੀ ਬੀ ਏ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਹਿੰਦੂ ਚਾਵਲਾ, ਛੇ ਦਸ ਇਕਾਨਵੇਂ ਦਾ ਡੇਟ ਆਫ ਬਰਥ ਹੈ। Insurance company as senior manager ਨੇ, ਛੇ ਲੱਖ ਐਨੂਅਲ ਦੀ ਜਿਹੜਾ ਪੈਕੇਜ ਹੈ। ਆਪਾਂ ਤੁਸੀਂ ਐਂ ਮੰਨ ਕੇ ਚੱਲੋ ਦੋ ਤਿੰਨ ਕੁ ਰਿਸ਼ਤੇ ਰਹਿ ਗਏ, ਸਾਰੇ ਵੀਡੀਓ ਐਂਡ ਤੱਕ ਦੇਖੋ। ਐਨ ਆਰ ਆਈ ਜਾਂ ਇੰਡੀਅਨ ਕੁੜੀ ਦਾ ਰਿਸ਼ਤਾ ਚਾਹੀਦਾ, ਕੋਈ ਮੰਗ ਨਹੀਂ, ਮੁੰਡਾ ਵੈਸ਼ਨੂੰ ਹੈ। ਚੁਰਾਸੀ ਦੋ ਸੌ ਵਾਲਾ ਜਿਹੜਾ ਨੰਬਰ ਹੈਗਾ ਅਤੇ ਅਠਾਨਵੇਂ ਅੱਠ ਸੌ ਅਠਾਸੀ ਵਾਲਾ ਨੰਬਰ ਆ, ਦੋ ਪਰਿਵਾਰ ਪਰਿਵਾਰ ਦੇ ਦਿੱਤੇ ਹੋਏ ਨੇ, ਡਾਇਰੈਕਟ ਗੱਲ ਕਰੋ ਜੀ। ਨਾਮ ਸਿੰਘ, ਪਤਾ ਤਰਨ ਤਾਰਨ ਤੋਂ, ਕੈਨੇਡਾ ਤੋਂ ਰਿਸ਼ਤਾ ਜਿਹੜਾ ਨੋਟ ਕਰੋ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸਿੱਧੂ, ਅਠਾਈ ਛੇ ਸਤਾਨਵੇਂ ਦਾ ਡੇਟ ਆਫ ਬਰਥ ਹੈ। ਕੰਮ ਕੈਨੇਡਾ ਸਰੀ ਵਰਕ ਪਰਮਿਟ 'ਤੇ ਹੈ ਮੁੰਡਾ ਅਤੇ ਟਰਾਲਾ ਡਰਾਈਵਰ ਹੈ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ, ਪੰਜ ਫੁੱਟ ਸੱਤ ਇੰਚ ਜਿਹੜਾ ਕੁੜੀ ਦਾ ਕੱਦ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਕੈਨੇਡਾ ਸਰੀ ਨੂੰ ਜਿਹੜੀ ਪਹਿਲ ਹੈ ਅਤੇ ਕੁੜੀ ਵਰਕ ਪਰਮਿਟ 'ਤੇ ਜਾਂ ਸਟੱਡੀ 'ਤੇ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ ਆ ਰਿਸ਼ਤਾ ਅਤੇ ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਅਕਾਊਂਟਿੰਗ ਅਕਾਊਂਟਸ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਛੇ ਫੁੱਟ, ਕਾਸਟ ਰਾਜਪੂਤ, ਗੋਤ ਮੈਨਾਸ, ਅੱਠ ਨੌ ਅਠਾਨਵੇਂ ਦਾ ਜਿਹੜਾ ਡੇਟ ਆਫ ਬਰਥ ਹੈ। ਮੁੰਡਾ ਜਿਹੜਾ ਕੈਨੇਡਾ ਪੀ ਆਰ ਹੈ, ਅਸਿਸਟੈਂਟ ਅਕਾਊਂਟੈਂਟ ਜਿਹੜੀ ਇਨ ਫਾਰਮੇਸੀ, ਓਨਿੰਗ ਹਾਊਸ ਜਿਹੜੇ ਇਹਨਾਂ ਦਾ ਆਪਣਾ ਹਾਊਸ ਆ। ਕੁੜੀ ਦੀ ਬੀ ਐਸਿੰਗ ਜਾਂ ਸੋਫਟਵੇਅਰ ਦੀ ਪੜ੍ਹਾਈ ਕੀਤੀ ਕਰੀ ਹੋਵੇ ਅਤੇ ਐਮ ਬੀ ਮਾਫ, ਐਮ ਬੀ ਦਾ ਮਤਲਬ marriage bureau ਮਾਫ, ਇਹਨਾਂ ਨੂੰ marriage bureau ਵਾਲੇ ਜਿਹੜੇ ਫੋਨ ਨਾ ਲਾਇਓ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜਿਹੜੇ ਭੈਣ ਭਰਾ ਲਾਸਟ ਤੱਕ ਸਾਡੀ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ thank you. Bell icon ਵਾਲਾ ਬਟਨ ਜ਼ਰੂਰ ਦਬਾ ਲਿਓ। ਅਤੇ ਬਾਕੀ ਜਿਹੜੀ ਗੱਲ ਕਰੀਏ ਆਪਾਂ, ਨਵਾਂ ਨੰਬਰ ਹੈ, ਇਹ ਨੋਟ ਕਰ ਲਓ। ਜਿਨ੍ਹਾਂ ਨੇ ਰਿਸ਼ਤਿਆਂ ਦੀ ਐਡ ਪਵਾਉਣੀ ਹੈ, ਸਾਨੂੰ ਮੈਸੇਜ ਸਿਰਫ ਉਹੀ ਕਰਿਓ, ਫਾਲਤੂ ਦਾ ਕੋਈ ਮੈਸੇਜ ਨਹੀਂ, ਫਾਲਤੂ ਦੀ ਕੋਈ ਕਾਲ ਨਹੀਂ, ਅਤੇ ਮੈਸੇਜ ਉਹੀ ਕਰਿਓ। ਅਤੇ ਸਾਡੇ ਚੈਨਲ ਦੇ ਉੱਤੇ ਹਜ਼ਾਰ ਤੋਂ ਵੱਧ ਜਿਹੜੇ ਰਿਸ਼ਤੇ ਅਪਲੋਡ ਹੋਏ ਹੋਏ ਨੇ। ਹੁਣ ਚੈਨਲ ਦੇ ਉੱਤੇ ਜਾ ਕੇ ਤੁਸੀਂ ਸਾਰੇ ਰਿਸ਼ਤੇ ਚੰਗੀ ਤਰ੍ਹਾਂ ਦੇਖ ਸਕਦੇ ਹੋ, ਹਰੇਕ ਦੇ ਪਰਿਵਾਰ ਦਾ ਨੰਬਰ ਉੱਪਰ ਹੈ। ਅਤੇ ਵੀਡੀਓ ਦੇਖਣ ਲਈ ਧੰਨਵਾਦ, ਅਤੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਲੋੜ ਆ, ਉੱਥੋਂ ਤੱਕ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।